ਪੁੱਛਣਗੇ ਮਾਪੇ ਮੁੰਡਾ ਕੀ ਕਰਦਾ।
ਖੜਾ ਬੀਟ ਤੇ ਨਚਾਉਂਦਾ ਸਾਰਾ ਸ਼ਹਿਰ ਬੱਲੀਏ, ਨਾ ਤੂੰ ਛੜਿਆਂ ਦੇ ਵਿਹੜੇ ਪਾਦੀ ਪੈਰ ਬੱਲੀਏ।
और अभी तो रुको, क्लाइमैक्स अभी बाकी है।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਪੰਜਾਬ ਪੁਲਿਸ ਵੱਲੋਂ ਕੀਤੀ ਗਈਆਂ ਦੋ ਵੱਡੀਆਂ ਕਾਰਵਾਈਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਦੇਖਦੇ ਹੋ, ਆਲੇ ਦੁਆਲੇ ਇਸ ਸਮੇਂ ਰੀਲਾਂ ਅਤੇ ਸ਼ਾਰਟਸ ਬਣਾਉਣ ਦੇ ਚੱਕਰ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ, ਮੁੰਡੇ ਕੁੜੀਆਂ ਵੱਲੋਂ ਕਾਫੀ ਜ਼ਿਆਦਾ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ ਤੇ ਇਸ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੁਆਰਾ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਇਸ ਤਰ੍ਹਾਂ ਦੀਆਂ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਉਹਨਾਂ ਲੋਕਾਂ ਦੀ ਪਹਿਚਾਣ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ। ਇੱਕ ਕੁੜੀ ਜੋ ਕਿ ਥਾਣੇ ਦੇ ਵਿੱਚ ਵੀਡੀਓ ਬਣਾ ਰਹੀ ਸੀ, ਉਸ ਤੇ ਕਾਰਵਾਈ ਹੋਣ ਤੋਂ ਬਾਅਦ ਇੱਕ ਨੌਜਵਾਨ ਨੂੰ ਦਬੋਚਿਆ ਗਿਆ, ਜੋ ਕਿ ਬੱਸ ਸਟੈਂਡ ਤੇ ਕਿਸ ਤਰ੍ਹਾਂ ਮੋਟਰਸਾਈਕਲ ਤੇ ਹੁੱਲੜਬਾਜ਼ੀ ਕਰ ਰਿਹਾ ਸੀ ਅਤੇ ਉੱਥੇ ਰਾਹਗੀਰਾਂ ਨੂੰ ਤੰਗ ਕਰ ਰਿਹਾ ਸੀ। ਤੇ ਉੱਥੇ ਹੀ ਹੁਣ ਨਸ਼ੇ ਦੇ ਖਿਲਾਫ ਵੀ ਪੰਜਾਬ ਪੁਲਿਸ ਦਾ ਇੱਕ ਵੱਡਾ ਆਪਰੇਸ਼ਨ ਸ਼ੁਰੂ ਹੋ ਗਿਆ, ਜਿੱਥੇ ਨਸ਼ਾ ਵੇਚਣ ਵਾਲਿਆਂ ਦੇ ਇੱਕ ਵੱਡੀ ਕਾਰਵਾਈ ਦੇ ਤਹਿਤ ਨਸ਼ੇ ਤੋਂ ਬਣਾਈ ਗਈ ਉਹਨਾਂ ਦੀ ਜਾਇਦਾਦ ਨੂੰ ਨਿਲਾਮ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਬਿਆਲੀ ਲੱਖ ਦੀ ਜਾਇਦਾਦ ਨਿਲਾਮੀ ਦਾ ਨੋਟਿਸ ਇੱਕ ਪਿੰਡ ਦੇ ਵਿੱਚ ਲਗਾਇਆ ਗਿਆ। ਉਹ ਅਪਡੇਟ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਸੀਂ ਪੰਜਾਬ ਪੁਲਿਸ ਦੀ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਰੂਰ ਕਮੈਂਟ ਕਰਨਾ ਕਿ ਇਸ ਤਰ੍ਹਾਂ ਦੀ ਕਾਰਵਾਈ ਅੱਗੇ ਵੀ ਜਾਰੀ ਰੱਖਣੀ ਚਾਹੀਦੀ ਹੈ ਜਾਂ ਨਹੀਂ। ਯੈਸ ਜਾਂ ਨੋ ਜਰੂਰ ਕਮੈਂਟ ਕਰਨਾ, ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਪੰਜਾਬ ਪੁਲਿਸ ਦੇ ਇਹਨਾਂ ਆਪਰੇਸ਼ਨਾਂ ਬਾਰੇ ਕੀ ਸੋਚਦੀ ਹੈ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਖਾਸ ਅਪਡੇਟ ਵੱਲ, ਜਿੱਥੇ ਕਿ ਇੱਕ ਨਸ਼ਾ ਵੇਚਣ ਵਾਲੇ ਦੀ ਬਿਆਲੀ ਲੱਖ ਰੁਪਏ ਦੀ ਜਾਇਦਾਦ ਜੋ ਕਿ ਉਸਨੇ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਸੀ, ਉਸ ਨੂੰ ਕੁਰਕ ਕਰਨ ਦੀਆਂ ਤਿਆਰੀਆਂ ਪੰਜਾਬ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਹਨ। ਦੇਖੋ।
ਹਰਿਆਣਾ ਪਿੰਡ ਦੇ ਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਕਿ ਜੋ ਆਪ ਦੇ ਪਿੰਡ ਵਿੱਚ ਮਹਿਲ ਸਿੰਘ ਪੁੱਤਰ ਬੂਟਾ ਸਿੰਘ, ਜਿਸ ਤੇ ਮੁਕੱਦਮਾ ਨੰਬਰ ਸਤਾਈ ਬਟਾ ਬਾਈ, ਜੋ ਕਿ ਇੱਕ ਅਫੀਮ ਦੇ ਨਸ਼ੇ ਦੀ ਤਸਕਰੀ ਸੰਬੰਧੀ ਪਰਚਾ।
ਇਸ ਦੇ ਕੋਲੋਂ ਅੱਠ ਕਿੱਲੇ ਜ਼ਮੀਨ ਅਤੇ ਬਰੈਜ਼ਾ ਗੱਡੀ ਨੂੰ ਵੈਰੀਫਾਈ ਕੀਤਾ ਗਿਆ, ਜੋ ਇਹ ਨਸ਼ੇ ਤਸਕਰੀ ਵਿੱਚੋਂ ਬਣਾਈ ਸੀ, ਜਿਸ ਨੂੰ ਕੰਪੀਟੈਂਟ ਅਥਾਰਟੀ ਪਾਸ ਦਿੱਲੀ ਇਹਦੀ ਅੱਠ ਕਿੱਲੇ ਜ਼ਮੀਨ ਅਤੇ ਇੱਕ ਬਰੇਜ਼ਾ ਕਾਰ ਨੂੰ ਕੰਪੀਟੈਂਟ ਅਥਾਰਟੀ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਔਰ ਸਾਡੇ ਡੀਜੀਪੀ ਸਾਹਿਬ ਦੇ ਵੀ ਸਾਨੂੰ ਸਖਤ ਹਦਾਇਤਾਂ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਸਖਤ ਸੇ ਸਖਤ ਕਾਰਵਾਈ ਜਿਹੜੀ ਹੈਗੀ ਉਹ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ। ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਨ ਤੋਂ ਉਪਰੰਤ ਆਪਾਂ ਇੱਥੇ ਆਏ ਨੇ ਪਿੰਡ ਦਾ ਨੇਮ ਆਫ ਮਹਿਲ ਸਿੰਘ, ਉਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫ੍ਰੀਜ਼ ਕਰਨ ਦੇ ਸਾਡੇ ਕੋਲ ਆਰਡਰਸ ਨੇ। ਕੰਪੀਟੈਂਟ ਅਥਾਰਟੀ ਡਰੱਗ ਟ੍ਰੇਡ ਕੇ ਥਰੂ ਜਾਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਇਹਨੇ ਖੜੀ ਕੀਤੀ ਸੀ, ਉਹ ਸਾਰੀ ਕੀ ਸਾਰੀ ਹੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰਦੀ ਕੰਪੀਟੈਂਟ ਅਥਾਰਟੀ। ਕਮਰਸ਼ੀਅਲ ਕੁਆਂਟੀਟੀ ਦਾ ਨਸ਼ਾ ਪ੍ਰਾਪਰਟੀ ਹੈ, ਨਾਲ ਜਿਹੜੀ ਹੈਗੀ ਇਹਦੀ ਜ਼ਮੀਨ ਸੀਗੀ ਤੇ ਇਸ ਤੋਂ ਇਲਾਵਾ ਇਹਦਾ ਘਰ ਔਰ ਇਹਦੀ ਜਿਹੜੀ ਮਾਰੂਤੀ ਬਰੀਜ਼ਾ ਕਾਰ ਗੱਡੀ ਹੈ, ਇਹਦੀ ਟੋਟਲ ਵੈਲਿਊ ਬਿਆਲੀ ਲੱਖ ਰੁਪਏ ਹੈ। ਆਲਦੋ ਮਾਰਕੀਟ ਵੈਲਿਊ ਜਿਹੜੀ ਹੈਗੀ ਉਹ ਡਿਫਰੈਂਟ ਹੋ ਸਕਦੀ ਹੈ, ਬਟ ਬਿਆਲੀ ਲੱਖ ਰੁਪਏ ਦੀ ਇਹਦੀ ਜਿਹੜੀ ਪ੍ਰਾਪਰਟੀ ਹੈ ਉਹ ਅੱਜ ਆਪਾਂ ਇੱਥੇ ਫ੍ਰੀਜ਼ ਕਰਨ ਆਏ ਨੇ। ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ, ਪਿੰਡ ਵਾਸੀਆਂ ਨੂੰ ਵੀ, ਕਿ ਜਿਹੜੀ ਵੀ ਪ੍ਰਾਪਰਟੀ ਫ੍ਰੀਜ਼ ਹੋ ਜਾਂਦੀ ਹੈ ਜਾਂ ਡਰੱਗ ਪ੍ਰੋਸੀਡਸ ਕੇ ਥਰੂ ਜਿਹੜੀ ਪ੍ਰਾਪਰਟੀ ਹੈ ਉਹਨੂੰ ਖਰੀਦਣ, ਵੇਚਣ ਜਾਂ ਉਹਦਾ ਹੋਰ ਵੀ ਕੋਈ ਵੀ ਇਸਤੇਮਾਲ ਇਸ ਫੈਮਿਲੀ ਵੱਲੋਂ ਅੱਗੇ ਨਹੀਂ ਕੀਤਾ ਜਾ ਸਕਦਾ। ਤੇ ਬਾਕੀ ਸਾਰੇ ਪਿੰਡ ਵਾਸੀ ਵੀ ਇਸ ਗੱਲ ਦਾ ਧਿਆਨ ਰੱਖਣ ਕਿ ਇਹ ਪ੍ਰਾਪਰਟੀ ਅੱਗੇ ਕਿਸੇ ਵੀ ਹੋਰ ਫਾਰਮ 'ਚ ਪਾਸ ਔਨ ਹੋਣ ਯੋਗ ਹਲੇ ਨਹੀਂ ਰਹੀ।
ਪੁੱਛਣਗੇ ਮਾਪੇ ਮੁੰਡਾ ਕੀ ਕਰਦਾ।
ਖੜਾ ਬੀਟ ਤੇ ਨਚਾਉਂਦਾ ਸਾਰਾ ਸ਼ਹਿਰ ਬੱਲੀਏ, ਨਾ ਤੂੰ ਛੜਿਆਂ ਦੇ ਵਿਹੜੇ ਪਾਦੀ ਪੈਰ ਬੱਲੀਏ।
और अभी तो रुको, क्लाइमैक्स अभी बाकी है।